ਦੋਸਤੋ, ਭਾਰਤ ਦੀ ਪੂਰਵ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ, ਜਿਸ ਨੇ ਭਾਰਤ ਵਿੱਚ ਆਪਣੀ ਕੁਰਸੀ ਨੂੰ ਬਚਾਉਣ ਲਈ ਲੋਕਤੰਤਰ ਨੂੰ ਪੈਰਾਂ ਵਿੱਚ ਰੌਂਦਿਆਂ ਹੋਇਆਂ ਐਮਰਜੈਂਸੀ ਲਗਾ ਦਿੱਤੀ ਸੀ। ਇਸ ਐਮਰਜੈਂਸੀ ਦੌਰਾਨ ਜ਼ੁਲਮਾਂ ਦਾ ਸਾਹਮਣਾ ਕਰਦੇ ਹੋਏ ਲੱਖਾਂ ਲੋਕਾਂ ਨੂੰ ਜੇਲ੍ਹਾਂ ਵਿੱਚ ਸੁੱਟ ਦਿੱਤਾ ਗਿਆ ਤੇ ਬਹੁਤ ਥਾਵਾਂ ਤੇ ਮਨੁੱਖਤਾ ਸ਼ਰਮਸ਼ਾਰ ਹੋਈ। ਆਮ ਲੋਕਾਂ ਦੀ ਤਾਂ ਛੱਡੋ, ਇਸੇ ਐਮਰਜੈਂਸੀ ਵਿੱਚ ਇੰਦਰਾ ਗਾਂਧੀ ਵੱਲੋਂ ਇੱਕ ਬਹੁਤ ਵੱਡੀ ਸਮਾਜ ਸੁਧਾਰਕ ਤੇ ਕੰਨੜ ਫਿਲਮਾਂ ਦੀ ਮਸ਼ਹੂਰ ਹੀਰੋਇਨ ਸਨੇਹਾ ਲਤਾ ਦੇ ਨਾਲ ਜੋ ਦਰਿੰਦਗੀ, ਜੋ ਅਣਮਨੁੱਖੀ ਵਰਤਾਰਾ ਕੀਤਾ ਗਿਆ, ਉਸ ਨੂੰ ਸੁਣ ਕੇ ਤਾਂ ਇੱਕ ਵਾਰ ਰੂਹ ਕੰਬ ਜਾਂਦੀ ਹੈ। ਕੌਣ ਸੀ ਸਨੇਹ ਲਤਾ ਤੇ ਕੀ ਕੁਝ ਉਸ ਨਾਲ ਹੋਇਆ ਸੀ, ਸਾਰਾ ਕੁਝ ਅੱਜ ਦੀ ਇਸ ਵੀਡੀਓ ਰਾਹੀਂ ਤੁਹਾਡੇ ਨਾਲ ਸਾਂਝਾ ਕਰਾਂਗੇ। ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਸਨੇਹ ਲਤਾ ਕੰਨੜ ਫਿਲਮਾਂ ਦੀ ਅਭਿਨੇਤਰੀ, ਜਿਸ ਦਾ ਜਨਮ 1932 ਈਸਵੀ ਵਿੱਚ ਆਂਧਰਾ ਪ੍ਰਦੇਸ਼ 'ਚ ਹੋਇਆ ਸੀ, ਜੋ ਕਿ ਇੱਕ ਮੱਧ ਵਰਗੀ ਈਸਾਈ ਪਰਿਵਾਰ ਵਿੱਚ ਜਨਮੀ ਸੀ। ਪਰਿਵਾਰ ਦੇ ਆਰਥਿਕ ਹਾਲਤ ਵੀ ਕੋਈ ਜ਼ਿਆਦਾ ਵਧੀਆ ਨਹੀਂ ਸਨ, ਮਸਾਂ ਘਰ ਦਾ ਗੁਜ਼ਾਰਾ ਹੀ ਚੱਲਦਾ ਸੀ। ਸਨੇਹ ਲਤਾ ਜਿਵੇਂ ਜਿਵੇਂ ਵੱਡੀ ਹੁੰਦੀ ਗਈ ਤਾਂ ਉਸਨੇ ਆਪਣੇ ਆਲੇ ਦੁਆਲੇ ਸਮਾਜ ਵਿੱਚ ਅੰਗਰੇਜ਼ਾਂ ਵੱਲੋਂ ਭਾਰਤੀਆਂ ਤੇ ਕੀਤੇ ਜਾਂਦੇ ਜ਼ੁਲਮ ਦੇਖੇ ਸਨ, ਜਿਸ ਕਰਕੇ ਬਚਪਨ ਤੋਂ ਹੀ ਉਹ ਥੋੜ੍ਹੇ ਕ੍ਰਾਂਤੀਕਾਰੀ ਤੇ ਬਗਾਵਤੀ ਸੁਭਾਅ ਦੀ ਮਾਲਕ ਬਣ ਗਈ। ਸਨੇਹ ਲਤਾ ਨੂੰ ਅੰਗਰੇਜ਼ੀ ਰਾਜ ਤੋਂ ਸਖਤ ਨਫ਼ਰਤ ਸੀ, ਪਰ ਇੱਕ ਸ਼ੌਂਕ ਜੋ ਉਸਨੇ ਬਚਪਨ ਤੋਂ ਹੀ ਪਾਲ ਰੱਖਿਆ ਸੀ, ਉਹ ਸੀ ਨਾਟਕਾਂ ਦੇ ਵਿੱਚ ਅਦਾਕਾਰੀ ਕਰਨੀ। ਕਾਲਜ ਵਿੱਚ ਪੜ੍ਹਦਿਆਂ ਉਸਨੇ ਇੱਕ ਬਹੁਤ ਹੀ ਮਸ਼ਹੂਰ ਦਾ ਮਦਰਾਸ ਪਲੇਅਰ ਥੀਏਟਰ ਗਰੁੱਪ ਨੂੰ ਜੁਆਇਨ ਕੀਤਾ, ਜੋ ਸਮਾਜ ਵਿੱਚ ਫੈਲੀਆਂ ਕੁਰੀਤੀਆਂ ਉੱਤੇ ਨਾਟਕਾਂ ਰਾਹੀਂ ਲੋਕਾਂ ਨੂੰ ਸੁਚੇਤ ਕਰਦਾ ਸੀ। ਇੱਕ ਦਿਨ ਸਨੇਹ ਲਤਾ ਨੂੰ ਨਾਟਕ ਕਰਦਿਆਂ ਇੱਕ ਕੰਨੜ ਫਿਲਮਾਂ ਦੇ ਬਹੁਤ ਵੱਡੇ ਨਿਰਦੇਸ਼ਕ ਖਿਤਾਬੀ ਰਾਮਾ ਰੈਡੀ ਨੇ ਦੇਖਿਆ। ਰਾਮਾ ਰੈਡੀ ਸਨੇਹਾ ਲਤਾ ਦੀ ਅਦਾਕਾਰੀ ਤੋਂ ਇੰਨਾ ਪ੍ਰਭਾਵਿਤ ਹੋਇਆ ਕਿ ਉਸਦੇ ਹੋਸ਼ ਹੀ ਗੁੰਮ ਹੋ ਗਏ। ਗੱਲ ਦੋਹਾਂ ਦੀ ਅੱਗੇ ਵਧੀ ਤਾਂ ਦੋਹਾਂ ਵਿਚਕਾਰ ਦੋਸਤੀ ਹੋ ਜਾਂਦੀ ਹੈ। ਦੋਸਤੀ ਹੌਲੀ-ਹੌਲੀ ਪਿਆਰ ਵਿੱਚ ਬਦਲੀ ਤਾਂ ਸਨੇਹ ਲਤਾ ਅਤੇ ਰਾਮਾ ਰੈਡੀ ਨੇ ਦੋਹਾਂ ਨੇ ਪਰਿਵਾਰ ਦੀ ਮਰਜ਼ੀ ਤੋਂ ਖਿਲਾਫ ਵਿਆਹ ਕਰਵਾ ਲਿਆ। ਹੁਣ ਰਾਮਾ ਰੈਡੀ ਫਿਲਮਾਂ ਦਾ ਨਿਰਦੇਸ਼ਨ ਕਰਦਾ ਸੀ ਤੇ ਸਨੇਹ ਲਤਾ ਉਹਨਾਂ ਹੀ ਫਿਲਮਾਂ ਵਿੱਚ ਹੀਰੋਇਨ ਦਾ ਰੋਲ ਕਰਿਆ ਕਰਦੀ ਸੀ। ਦੋਹਾਂ ਵੱਲੋਂ ਮਿਲ ਕੇ ਬਹੁਤ ਸਾਰੀਆਂ ਫਿਲਮਾਂ ਬਣਾਈਆਂ ਗਈਆਂ, ਜੋ ਕਿ ਸਮਾਜ ਸੁਧਾਰਕ ਫਿਲਮਾਂ ਸਨ, ਸਮਾਜ ਵਿੱਚੋਂ ਕੁਰੀਤੀਆਂ ਨੂੰ ਖਤਮ ਕਰਨ ਵਾਲੀਆਂ। ਇਸੇ ਦੌਰਾਨ ਦੋਹਾਂ ਵੱਲੋਂ ਸਾਲ 1971 ਦੇ ਵਿੱਚ ਇੱਕ ਸੰਸਕਾਰ ਨਾਮ ਦੀ ਫਿਲਮ ਬਣਾਈ ਜਾਂਦੀ ਹੈ, ਜਿਸ ਨੂੰ ਮਦਰਾਸ ਸੈਂਸਰ ਬੋਰਡ ਵੱਲੋਂ ਬੈਨ ਕਰ ਦਿੱਤਾ ਜਾਂਦਾ। ਰਾਮਾ ਰੈਡੀ ਅਤੇ ਸਨੇਹਾ ਲਤਾ ਵੱਲੋਂ ਅਦਾਲਤ ਦਾ ਬੂਹਾ ਖੜਕਾਇਆ ਜਾਂਦਾ। ਅਖੀਰ ਫਿਰ 4 ਸਾਲ ਦੇ ਸੰਘਰਸ਼ ਤੋਂ ਬਾਅਦ ਸਾਲ 1975 ਵਿੱਚ ਸੈਂਸਰ ਬੋਰਡ ਇਸ ਫਿਲਮ ਨੂੰ ਹਰੀ ਝੰਡੀ ਦੇ ਦਿੰਦਾ। ਪਰ ਜਦੋਂ ਹੀ ਇਹ ਫਿਲਮ ਰਿਲੀਜ਼ ਹੋਈ ਤਾਂ ਇਸ ਫਿਲਮ ਨੇ ਚਾਰੇ ਪਾਸੇ ਧੁੰਮਾਂ ਪਾ ਦਿੱਤੀਆਂ। ਰਾਸ਼ਟਰੀ ਅੰਤਰਰਾਸ਼ਟਰੀ ਸਨਮਾਨਾਂ ਦੀ ਝੜੀ ਲੱਗ ਗਈ। ਰਾਤੋਂ ਰਾਤ ਹੀ ਸਨੇਹਾ ਲਤਾ ਪੂਰੇ ਦੇਸ਼ ਵਿਦੇਸ਼ ਵਿੱਚ ਮਸ਼ਹੂਰ ਹੋ ਗਈ। ਇਹ ਫਿਲਮ ਬਹੁਤ ਹੱਦ ਤੱਕ ਸਮਾਜ ਸੁਧਾਰਕ ਵੀ ਸੀ, ਜਿਸ ਕਾਰਨ ਰਾਜਨੀਤਿਕ ਲੋਕਾਂ ਦੀਆਂ ਬੁਰੀਆਂ ਨਜ਼ਰਾਂ ਤੋਂ ਸਨੇਹ ਲਤਾ ਬਚ ਨਾ ਸਕੀ। ਇੱਕ ਦਿਨ ਇੱਕ ਬਹੁਤ ਵੱਡੇ ਨੇਤਾ ਜਾਰਜ ਫਰਨੈਂਡਸ ਨੂੰ ਜਾਣੇ ਅਣਜਾਣੇ ਵਿੱਚ ਸਨੇਹਾ ਲਤਾ ਮਿਲਦੀ ਹੈ, ਪਰ ਦੋਹਾਂ ਵਿੱਚ ਦੋਸਤੀ ਹੋ ਜਾਂਦੀ ਹੈ। ਪਰ ਸਨੇਹ ਲਤਾ ਇਹ ਨਹੀਂ ਸੀ ਜਾਣਦੀ ਕਿ ਉਸ ਨੂੰ ਇਹ ਦੋਸਤੀ ਕਿੰਨੀ ਭਾਰੀ ਪਵੇਗੀ। ਇਸ ਤੋਂ ਬਾਅਦ ਦਿਨ ਬੀਤਦੇ ਹਨ ਤੇ ਫਿਰ ਸਮਾਂ ਆਉਂਦਾ ਹੈ 25 ਜੂਨ 1975 ਦਾ, ਜਦੋਂ ਰਾਤ ਨੂੰ ਇੰਦਰਾ ਗਾਂਧੀ ਵੱਲੋਂ ਐਮਰਜੈਂਸੀ ਦਾ ਐਲਾਨ ਕਰ ਦਿੱਤਾ ਜਾਂਦਾ। ਸਵੇਰ ਹੁੰਦਿਆਂ ਹੀ ਸਰਕਾਰ ਵਿਰੋਧੀ ਲੋਕਾਂ ਨੂੰ ਪੁਲਿਸ ਵੱਲੋਂ ਫੜ ਕੇ ਜੇਲ੍ਹਾਂ ਵਿੱਚ ਡੱਕ ਦਿੱਤਾ ਜਾਂਦਾ। ਪੁਲਿਸ ਹਲਕੇ ਕੁੱਤਿਆਂ ਵਾਂਗ ਜਾਰਜ ਫਰਨਾਂਡਿਸ ਦੀ ਵੀ ਭਾਲ ਕਰ ਰਹੀ ਹੁੰਦੀ ਹੈ, ਕਿਉਂਕਿ ਉਸ ਵੱਲੋਂ ਇੱਕ ਬਹੁਤ ਵੱਡਾ ਰੇਲਵੇ ਕਰਮਚਾਰੀਆਂ ਦੀਆਂ ਮੰਗਾਂ ਨੂੰ ਲੈ ਕੇ ਅੰਦੋਲਨ ਚਲਾਇਆ ਜਾ ਰਿਹਾ ਸੀ। ਇੰਦਰਾ ਗਾਂਧੀ ਦੀਆਂ ਅੱਖਾਂ ਵਿੱਚ ਜਾਰਜ ਫਰਨਾਂਡਿਸ ਵਾਲ ਬਣ ਕੇ ਰੜਕਦਾ ਸੀ। ਐਮਰਜੈਂਸੀ ਵੇਲੇ ਬਹੁਤ ਸਾਰੇ ਨੇਤਾ ਤਾਂ ਜੇਲ੍ਹਾਂ ਵਿੱਚ ਡੱਕ ਦਿੱਤੇ ਗਏ ਸਨ ਤੇ ਬਹੁਤ ਸਾਰੇ ਅਜਿਹੇ ਨੇਤਾ ਵੀ ਸਨ ਜੋ ਪੁਲਿਸ ਤੋਂ ਡਰਦੇ ਅੰਡਰਗਰਾਉਂਡ ਹੋ ਗਏ ਸਨ। ਜਾਰਜ ਫਰਨਾਂਡਿਸ ਵੀ ਅੰਡਰਗਰਾਉਂਡ ਹੋ ਗਿਆ, ਜਿਸ ਦੀ ਭਾਲ ਲਈ ਪੁਲਿਸ ਜਗ੍ਹਾ ਜਗ੍ਹਾ ਛਾਪੇਮਾਰੀ ਕਰ ਰਹੀ ਸੀ। ਪਰ ਸਰਕਾਰ ਇਹ ਗੱਲ ਵੀ ਜਾਣਦੀ ਸੀ ਕਿ ਸਨੇਹ ਲਤਾ ਜਾਰਜ ਫਰਨਾਂਡਿਸ ਦੀ ਦੋਸਤ ਹੈ ਤੇ ਸਨੇਹ ਲਤਾ ਨੂੰ ਜ਼ਰੂਰ ਪਤਾ ਹੋਵੇਗਾ ਕਿ ਜਾਰਜ ਫਰਨਾਂਡਿਸ ਕਿੱਥੇ ਲੁਕਿਆ। ਤਾਂ ਇਸੇ ਦੌਰਾਨ 27 ਅਪ੍ਰੈਲ 1976 ਨੂੰ ਜਦੋਂ ਸਨੇਹ ਲਤਾ ਤੇ ਉਸ ਦਾ ਪਤੀ ਰਾਮਾ ਰੈਡੀ ਬੰਗਲੌਰ ਤੋਂ ਮਦਰਾਸ ਜਾ ਰਹੇ ਹੁੰਦੇ ਹਨ, ਤਾਂ ਪਿੱਛੇ ਪੁਲਿਸ ਵੱਲੋਂ ਉਹਨਾਂ ਦੇ ਘਰ ਰੇਡ ਕੀਤੀ ਜਾਂਦੀ ਹੈ। ਪਰਿਵਾਰ ਕੋਲੋਂ ਸਨੇਹ ਲਤਾ ਬਾਰੇ ਪੁੱਛਿਆ ਜਾਂਦਾ। ਪੁਲਿਸ ਵੱਲੋਂ ਸਨੇਹ ਲਤਾ ਦੇ ਪਰਿਵਾਰ ਨੂੰ ਗੈਰ ਕਾਨੂੰਨੀ ਢੰਗ ਦੇ ਨਾਲ ਬੰਗਲੌਰ ਥਾਣੇ ਵਿੱਚ ਕੈਦ ਕਰ ਲਿਆ ਜਾਂਦਾ ਹੈ, ਜਿਸ ਦੀ ਖਬਰ ਜਦੋਂ ਸਨੇਹ ਲਤਾ ਨੂੰ ਪਹੁੰਚਦੀ ਹੈ ਤਾਂ ਉਹ ਵਾਪਸ ਬੰਗਲੌਰ ਆਉਂਦੀ ਹੈ ਤੇ ਸਿੱਧੀ ਪੁਲਿਸ ਸਟੇਸ਼ਨ ਜਾਂਦੀ ਹੈ ਆਪਣੇ ਪਰਿਵਾਰ ਨੂੰ ਬਚਾਉਣ ਵਾਸਤੇ। ਪਰ ਉਧਰ ਥਾਣੇ ਵਿੱਚ ਬੈਠੀ ਪੁਲਿਸ ਇਹੀ ਤਾਂ ਚਾਹੁੰਦੀ ਸੀ। ਸਨੇਹਾ ਦੇ ਪਰਿਵਾਰ ਵਿੱਚ ਉਸਦੇ ਬੇਟਾ ਬੇਟੀ, ਮਾਤਾ ਪਿਤਾ ਨੂੰ ਤਾਂ ਛੱਡ ਦਿੱਤਾ ਜਾਂਦਾ, ਪਰ ਪੁੱਛਗਿੱਛ ਦੇ ਬਹਾਨੇ ਸਨੇਹਾ ਲਤਾ ਨੂੰ ਉਸੇ ਥਾਣੇ ਵਿੱਚ ਹੀ ਬਿਠਾ ਲਿਆ ਜਾਂਦਾ ਹੈ। ਪਰਿਵਾਰ ਨੂੰ 3 ਦਿਨਾਂ ਤੱਕ ਤਾਂ ਉਸਦਾ ਕੋਈ ਅਤਾ ਪਤਾ ਹੀ ਨਹੀਂ ਚੱਲਦਾ ਕਿ ਉਹ ਕਿੱਥੇ ਹੈ ਤੇ ਅਖੀਰ ਫਿਰ 3 ਦਿਨਾਂ ਬਾਅਦ ਪੁਲਿਸ ਵੱਲੋਂ ਸਨੇਹਾ ਨੂੰ ਵਡੋਦਰਾ ਡਾਇਨਾਮਾਈਟ ਕੇਸ ਵਿੱਚ ਆਰੋਪੀ ਬਣਾ ਦਿੱਤਾ ਜਾਂਦਾ। ਨਾਲ ਹੀ ਸੰਸਦ ਭਵਨ, ਰਾਸ਼ਟਰਪਤੀ ਭਵਨ ਅਤੇ ਹੋਰ ਬਹੁਤ ਸਾਰੀਆਂ ਸਰਕਾਰੀ ਇਮਾਰਤਾਂ ਨੂੰ ਬੰਬ ਨਾਲ ਉਡਾਉਣ ਦੀ ਸਾਜ਼ਿਸ਼ ਰਚਣ ਦੇ ਦੋਸ਼ ਵਿੱਚ ਮੁਕੱਦਮਾ ਦਰਜ ਕਰ ਦਿੱਤਾ ਜਾਂਦਾ ਹੈ। ਇਹ ਸਾਰੇ ਕੇਸ ਸਨੇਹਾ ਲਤਾ ਉੱਤੇ ਸਿਰਫ ਇਸੇ ਕਰਕੇ ਪਾਏ ਜਾਂਦੇ ਕਿ ਉਹ ਜਾਰਜ ਫਰਨਾਂਡਿਸ ਦੀ ਦੋਸਤ ਸੀ, ਪਰ ਸਨੇਹਾ ਲਤਾ ਨੂੰ ਜਾਰਜ ਬਾਰੇ ਕੁਝ ਵੀ ਨਹੀਂ ਸੀ ਪਤਾ। ਪੁਲਿਸ ਵੱਲੋਂ ਸਨੇਹਾ ਨੂੰ ਬੰਗਲੌਰ ਦੀ ਸੈਂਟਰਲ ਦੀ ਜੇਲ੍ਹ ਦੀ ਕਾਲ ਕੋਠੜੀ ਵਿੱਚ ਸੁੱਟ ਦਿੱਤਾ ਜਾਂਦਾ। ਇਹ ਕਾਲ ਕੋਠੜੀ ਜਿਸ ਵਿੱਚ 24 ਘੰਟੇ ਹਨੇਰਾ ਹੀ ਹਨੇਰਾ ਰਹਿੰਦਾ ਸੀ ਤੇ ਨਾ ਤਾਂ ਉਸ ਵਿੱਚ ਬੰਦਾ ਚੰਗੀ ਤਰ੍ਹਾਂ ਖੜ੍ਹਾ ਹੋ ਸਕਦਾ ਸੀ ਤੇ ਨਾ ਹੀ ਲੰਮੇ ਪੈ ਸਕਦਾ ਸੀ। ਬਸ ਇੱਕ ਛੋਟਾ ਜਿਹਾ ਸੁਰਾਖ ਸੀ ਮਲ ਮੂਤਰ ਵਾਸਤੇ। ਇਹ ਇੱਕ ਤਰ੍ਹਾਂ ਨਾਲ ਜਿਉਂਦੇ ਬੰਦੇ ਨੂੰ ਨਰਕ ਭੇਜਣ ਵਾਲੀ ਗੱਲ ਸੀ। ਸਨੇਹ ਲਤਾ ਅਸਥਮਾ ਦੀ ਮਰੀਜ਼ ਸੀ, ਪਰ ਇਸ ਦੀ ਪਰਵਾਹ ਕੀਤੇ ਬਗੈਰ ਜੇਲ੍ਹ ਦੇ ਟਾਰਚਰ ਰੂਮ ਵਿੱਚ ਉਸ ਦੇ ਸਾਰੇ ਕੱਪੜੇ ਲਹਾ ਕੇ ਉਸ ਉੱਤੇ ਜ਼ੁਲਮ ਕੀਤੇ ਜਾਂਦੇ। ਕਈ ਕਈ ਦਿਨ ਉਸ ਨੂੰ ਬਿਨਾਂ ਕੱਪੜਿਆਂ ਤੋਂ ਹੀ ਰੱਖਿਆ ਜਾਂਦਾ, ਸਿਰਫ ਜਾਰਜ ਫਰਨਾਂਡਿਸ ਦਾ ਪਤਾ ਪੁੱਛਣ ਵਾਸਤੇ। ਪਰ ਸਨੇਹਾ ਲਤਾ ਨੂੰ ਸੱਚਮੁੱਚ ਹੀ ਜਾਰਜ ਬਾਰੇ ਕੁਝ ਵੀ ਪਤਾ ਨਹੀਂ ਹੁੰਦਾ। ਸਨੇਹਾ ਲਤਾ ਦੀ ਜ਼ਿੰਦਗੀ ਨਰਕ ਤੋਂ ਵੀ ਭੈੜੀ ਹੋ ਚੁੱਕੀ ਸੀ। ਇਸੇ ਜੇਲ੍ਹ ਵਿੱਚ ਹੀ ਅਟਲ ਬਿਹਾਰੀ ਵਾਜਪਾਈ ਵੀ ਬੰਦ ਹੁੰਦਾ, ਜਿਸ ਨੇ ਬਾਅਦ ਵਿੱਚ ਬਾਹਰ ਆ ਕੇ ਖੁਲਾਸਾ ਕੀਤਾ ਸੀ ਕਿ ਜੇਲ੍ਹ ਵਿੱਚ ਸਾਨੂੰ ਇੱਕ ਔਰਤ ਦੀਆਂ ਚੀਖਾਂ ਸੁਣਾਈ ਦਿੰਦੀਆਂ ਸਨ, ਜੋ ਸਾਨੂੰ ਹੁਣ ਪਤਾ ਲੱਗਾ ਹੈ ਕਿ ਉਹ ਸਨੇਹ ਲਤਾ ਦੀਆਂ ਚੀਖਾਂ ਸਨ। ਉਸੇ ਤਰ੍ਹਾਂ ਜ਼ੁਲਮ ਹੁੰਦੇ ਹੋਏ 8 ਮਹੀਨੇ ਬੀਤ ਜਾਂਦੇ ਹਨ। ਪਿੱਛੇ ਪਰਿਵਾਰ ਨੂੰ ਇਸ ਅੱਤਿਆਚਾਰ ਬਾਰੇ ਕੁਝ ਵੀ ਪਤਾ ਨਹੀਂ ਹੁੰਦਾ ਕਿ ਸਨੇਹ ਲਤਾ ਦੇ ਨਾਲ ਜੇਲ੍ਹ ਵਿੱਚ ਕੀ ਕੁਝ ਹੋ ਰਿਹਾ ਹੈ। ਇੱਕ ਦਿਨ ਪਰਿਵਾਰ ਨੂੰ ਕਿਸੇ ਅਣਜਾਣ ਬੰਦੇ ਦਾ ਫੋਨ ਆਉਂਦਾ ਕਿ ਸਨੇਹ ਲਤਾ ਬਹੁਤ ਬਿਮਾਰ ਹੈ ਤੇ ਪੁਲਿਸ ਉਸ ਨੂੰ ਵਿਕਟੋਰੀਆ ਹਸਪਤਾਲ ਲੈ ਕੇ ਆਈ ਹੈ। ਸਾਰਾ ਪਰਿਵਾਰ ਹਸਪਤਾਲ ਪਹੁੰਚਦਾ ਹੈ ਸਨੇਹ ਲਤਾ ਦਾ ਹਾਲ ਚਾਲ ਪੁੱਛਣ ਵਾਸਤੇ, ਪਰ ਸਾਹਮਣੇ ਕੀ ਦੇਖਦੇ ਹਨ? ਸਨੇਹ ਲਤਾ ਦੇ ਸਰੀਰ ਉੱਤੇ ਜਗ੍ਹਾ ਜਗ੍ਹਾ ਸੱਟਾਂ ਦੇ ਨਿਸ਼ਾਨ ਬਣੇ ਹੋਏ ਸਨ ਤੇ ਉਹ ਇੱਕ ਹੱਡੀਆਂ ਦਾ ਬਸ ਪਿੰਜਰ ਬਣ ਚੁੱਕੀ ਸੀ, ਜਿਸ ਨੂੰ ਵੇਖ ਕੇ ਪਰਿਵਾਰ ਦੀਆਂ ਧਾਹਾਂ ਨਿਕਲ ਜਾਂਦੀਆਂ। ਪਰ ਮਾਮੂਲੀ ਇਲਾਜ ਤੋਂ ਬਾਅਦ ਉਸ ਨੂੰ ਦੁਬਾਰਾ ਜੇਲ੍ਹ ਵਿੱਚ ਸੁੱਟ ਦਿੱਤਾ ਜਾਂਦਾ। ਜਦੋਂ ਬਾਅਦ ਵਿੱਚ ਸਰਕਾਰ ਨੂੰ ਇਹ ਪਤਾ ਚੱਲਦਾ ਕਿ ਸਨੇਹ ਲਤਾ ਹੁਣ ਬਸ ਕੁਝ ਕੁ ਦਿਨਾਂ ਦੀ ਮਹਿਮਾਨ ਹੈ, ਤਾਂ ਅਖੀਰ 15 ਜਨਵਰੀ 1977 ਨੂੰ ਸਨੇਹ ਲਤਾ ਨੂੰ ਪਰੋਲ ਦੇ ਦਿੱਤੀ ਜਾਂਦੀ ਹੈ। ਪਰ ਅਫਸੋਸ, ਇਸ ਤੋਂ 5 ਦਿਨਾਂ ਬਾਅਦ 20 ਜਨਵਰੀ 1977 ਨੂੰ ਸਿਰਫ 44 ਸਾਲ ਦੀ ਉਮਰ ਵਿੱਚ ਹੀ ਸਨੇਹ ਲਤਾ ਦੀ ਮੌਤ ਹੋ ਜਾਂਦੀ ਹੈ। ਸਨੇਹ ਲਤਾ ਖਿਲਾਫ ਕੋਈ ਵੀ ਸਬੂਤ ਨਹੀਂ ਸੀ, ਪਰ ਫਿਰ ਵੀ ਇੰਦਰਾ ਗਾਂਧੀ ਦੇ ਕਹਿਣ ਤੇ ਐਮਰਜੈਂਸੀ ਦੌਰਾਨ ਉਸ ਨੂੰ 8 ਮਹੀਨੇ ਤੋਂ ਵੱਧ ਦਾ ਸਮਾਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਜੇਲ੍ਹ ਵਿੱਚ ਰੱਖਿਆ ਗਿਆ। ਤਰ੍ਹਾਂ ਤਰ੍ਹਾਂ ਦੇ ਭਿਆਨਕ ਤਸੀਹੇ ਉਸ ਨੂੰ ਦਿੱਤੇ ਗਏ। ਉਹ ਇੱਕ ਮਹਾਨ ਸਮਾਜ ਸੁਧਾਰਕ ਤੇ ਇੱਕ ਬਹੁਤ ਵੱਡੀ ਹੀਰੋਇਨ ਸੀ, ਜਿਸ ਨਾਲ ਇੱਦਾਂ ਦਾ ਵਿਵਹਾਰ ਹੋਇਆ ਜਿਵੇਂ ਕਿਸੇ ਖੁੰਖਾਰ ਅੱਤਵਾਦੀ ਦੇ ਨਾਲ ਵੀ ਨਹੀਂ ਕੀਤਾ ਜਾਂਦਾ। ਸਨੇਹ ਲਤਾ ਨੇ ਜੇਲ੍ਹ ਵਿੱਚ ਰਹਿੰਦਿਆਂ ਇੱਕ ਡਾਇਰੀ ਵੀ ਲਿਖੀ ਸੀ। ਸਰਕਾਰ ਖਿਲਾਫ ਬੋਲਣ ਦਾ ਸਨੇਹ ਲਤਾ ਨੂੰ ਇਹ ਹਰਜਾਨਾ ਭਰਨਾ ਪਿਆ ਸੀ। ਪਰ ਅੱਜ ਸਾਊਥ ਇੰਡੀਆ ਵਿੱਚ ਸਨੇਹ ਲਤਾ ਨੂੰ ਸ਼ਹੀਦ ਦਾ ਦਰਜਾ ਪ੍ਰਾਪਤ ਹੈ। ਸਨੇਹ ਲਤਾ ਦਾ ਜ਼ੁਲਮਾਂ ਤੋਂ ਸਿਰਫ ਮਰ ਕੇ ਹੀ ਖਹਿੜਾ ਛੁੱਟਿਆ ਸੀ। ਜਿਉਂਦੇ ਜੀ ਉਸ ਨੂੰ ਇਹ ਮਰ ਮਰ ਕੇ ਦਿਨ ਕੱਟਣੇ ਪਏ ਸਨ। ਸੋ ਇਹ ਸੀ ਕਹਾਣੀ ਇੱਕ ਮਹਾਨ ਸਮਾਜ ਸੁਧਾਰਕ ਅਤੇ ਅਭਿਨੇਤਰੀ ਸਨੇਹ ਲਤਾ ਦੇ ਉੱਤੇ ਹੋਏ ਜ਼ੁਲਮਾਂ ਦੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।